ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਗਿਆਰਾਂ ਵੱਜ ਗਏ, ਬਿਲਕੁਲ ਸਹੀ ਗਿਆਰਾਂ ਵੱਜ ਕੇ ਦੋ ਮਿੰਟ ਹੋ ਗਏ। ਮੈਂ ਹੁਣ ਨਹਾ ਕੇ ਫ੍ਰੀ ਹੋਈ ਹਾਂ, ਪਾਣੀ ਲੈ ਕੇ ਆਈ ਹਾਂ, ਕੋਸਾ ਕਰਕੇ ਪਾਣੀ ਪੀਂਦੇ ਹਾਂ ਆਰਾਮ ਨਾਲ ਬਹਿ ਕੇ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫਰੂਟ ਖਾਊਂਗੀ, ਫਰੂਟ ਟਾਈਮ ਹੋ ਜਾਊਗਾ। ਅੱਜ ਸਵੇਰੇ ਇੰਨਾ ਬਿਜ਼ੀ ਮਾਰਨਿੰਗ ਸੀ, ਇੰਨੀ ਬਿਜ਼ੀ ਮਾਰਨਿੰਗ ਸੀ, ਕਿਚਨ 'ਚ ਨਿੱਕੇ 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 ਕੰਮ ਬਹੁਤ ਇਕੱਠੇ ਹੋਏ ਪਏ ਸੀ। ਇੱਕ ਤਾਂ ਘਿਓ ਫਰਿੱਜ ਵਿੱਚ ਪਿਆ ਸੀ, ਕਿੱਦੇ ਦਾ ਪਿਆ ਸੀ, ਅੱਜ ਉਹ ਪਕਾ ਕੇ ਬਣਾ ਕੇ ਤਿਆਰ ਕੇ ਡੱਬੇ ਵਿੱਚ ਪਾਇਆ, ਫਿਰ ਕੰਮ ਖਤਮ ਹੋਇਆ। ਨੂਨਦਾਨੀ ਧੋਣੀ ਸੀ, ਉਹਦੀ ਮੈਨੂੰ ਬਹੁਤ ਹੀ ਘੋਲ ਹੋਈ ਪਈ ਸੀ, ਉਹ ਵੀ ਅੱਜ ਮੈਂ ਕਿਹਾ ਵਿੱਚ ਹੀ ਧੋ ਦਾਂ, ਫਿਰ ਐਂ ਤਾਂ ਟਾਈਮ ਲੱਗਦਾ ਹੀ ਨਹੀਂ, ਆਪਾਂ ਕਹੀਏ ਫੇਰ ਧੋਊਂਗੀ, ਹਾਂ ਟਾਈਮ ਲੱਗਦਾ, ਕੰਮ ਬਹੁਤ ਜ਼ਿਆਦਾ ਸੀ ਨਿੱਕੇ ਨਿੱਕੇ। ਹਾਲੇ ਮੈਂ ਆਪਣੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਨੀ ਹੈ, ਇਹ ਮੈਂ ਛੱਡੀ ਆ ਹੁਣ, ਇਹ ਮੈਂ ਸ਼ਾਮ ਨੂੰ ਕਰੂੰਗੀ। ਮੈਂ ਕਿਹਾ ਹੁਣ ਮੈਂ ਰੈਸਟ ਕਰਦਾ, ਫਿਰ ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ, ਫਿਰ ਇੰਨਾ ਜ਼ਿਆਦਾ ਥੱਕ ਕੇ ਤੁਸੀਂ ਰੈਸਟ ਕਰੋ ਫਿਰ ਕੋਈ ਫਾਇਦਾ ਨਹੀਂਗਾ। ਫਿਰ ਮੈਂ ਕਿਹਾ ਚਲੋ ਦੁਪਹਿਰ ਤੋਂ ਬਾਅਦ ਫਿਰ ਮੈਂ ਬੈੱਡ ਸ਼ੀਟ ਚੇਂਜ ਕਰੂੰਗੀ, ਇਹ ਰਹਿ ਗਈ ਕਰਨ ਵਾਲੀ ਚੇਂਜ ਹਲੇ। ਬਾਕੀ ਕਿਚਨ ਦੇ ਕੰਮ ਸਵੇਰੇ ਬਹੁਤ ਸੀ। ਉਸ ਤੋਂ ਪਹਿਲਾਂ ਮੈਂ ਆਪਣਾ ਵਾਸ਼ਰੂਮ ਡੀਪ ਕਲੀਨ ਕੀਤਾ, ਪਹਿਲਾਂ ਵਾਸ਼ਰੂਮ ਕੀਤਾ, ਕਿਉਂਕਿ ਜੇ ਕਿਚਨ ਵਿੱਚ ਤੁਸੀਂ ਪਹਿਲਾਂ ਚੱਲ ਜਾਓ ਫਿਰ ਕਿਚਨ ਵਿੱਚ ਤੁਹਾਡੇ ਤੋਂ ਨਿਕਲ ਹੀ ਨਹੀਂ ਹੁੰਦਾ, ਨਿੱਕੇ ਨਿੱਕੇ ਕੰਮ ਤੁਹਾਨੂੰ ਉੱਥੇ ਘੇਰ ਲੈਂਦੇ ਨੇ, ਇੰਨੇ ਕੰਮ ਹੁੰਦੇ ਨੇ ਕਿਚਨ 'ਚ, ਨਾਲੇ ਕੋਈ ਕੰਮਾਂ 'ਚੋਂ ਕੰਮ ਦਿਖਦੇ ਨਹੀਂ, ਗਿਣਤੀ 'ਚ ਨਹੀਂ ਆਉਂਦੇ, ਪਰ ਕੰਮ ਇੰਨੇ ਹੋ ਜਾਂਦੇ ਨੇ। ਫਿਰ ਮੈਂ ਵਾਸ਼ਰੂਮ ਡੀਪ ਕਲੀਨ ਕਰਕੇ ਫਿਰ ਮੈਂ ਕਿਚਨ ਵਿੱਚ ਗਈ ਹਾਂ। ਹਾਲੇ ਮੇਰੀ ਬੈੱਡ ਸ਼ੀਟ ਰੂਮ ਦੀ ਰਹਿ ਗਈ ਚੇਂਜ ਕਰਨ ਵਾਲੀ, ਇਹ ਮੈਂ ਦੁਪਹਿਰ ਤੋਂ ਬਾਅਦ ਕਰੂੰਗੀ। ਚਲੋ ਹੁਣ ਪਾਣੀ ਪੀ ਲਈਏ ਤੇ ਕਰਦੇ ਹਾਂ ਫਿਰ ਰੈਸਟ। ਸਭ ਤੋਂ ਪਹਿਲਾਂ ਕੰਮ ਅੱਜ ਜਿਹੜਾ ਮੈਂ ਕੀਤਾ ਵਾਸ਼ਰੂਮ ਦੀ ਡੀਪ cleaning. ਟਾਈਮ ਹੋ ਰਿਹਾ ਸਵਾ ਸੱਤ ਦਾ, ਸਵਾ ਸੱਤ ਵਜੇ ਤੱਕ ਮੈਂ ਵਾਸ਼ਰੂਮ ਡੀਪ ਕਲੀਨ ਕੀਤਾ, ਕਿਉਂਕਿ ਜਿਸ ਦਿਨ ਡੀਪ cleaning ਹੁੰਦੀ ਹੁੰਦੀ ਹੈ ਨਾ, ਟਾਈਮ ਵੀ ਆਪਾਂ ਨੂੰ ਖੁੱਲ੍ਹਾ ਚਾਹੀਦਾ ਫਿਰ, ਕਿਉਂਕਿ ਡੀਪ cleaning 'ਤੇ ਬਹੁਤ ਟਾਈਮ ਲੱਗਦਾ ਹਰ ਇੱਕ ਚੀਜ਼ ਸਾਫ਼ ਕਰਨੀ। ਪਰ ਸਾਫ਼ ਕਰਕੇ ਵਾਸ਼ਰੂਮ ਜਿਹੜੀ ਖੁਸ਼ੀ ਅਤੇ ਤਸੱਲੀ ਮਿਲਦੀ ਹੈ ਉਹਦੀ ਅਲੱਗ ਹੀ ਫੀਲਿੰਗ ਹੁੰਦੀ ਹੈ। ਬਾਲਟੀ ਵੀ ਮੈਂ ਧੋਤੀ ਅੱਜ ਰੈੱਡ ਹਾਰਪਿਕ ਨਾਲ, ਪਾਣੀ ਦੇ ਨਾ ਵਾਈਟ ਵਾਈਟ ਦਾਗ ਇੱਥੇ ਚਮਕਣ ਲੱਗ ਜਾਂਦੇ ਨੇ, ਤੁਸੀਂ ਕਿੰਨਾ ਹੀ ਸਾਫ਼ ਕਰ ਲਓ ਪਰ ਫਿਰ ਵੀ ਐਂ ਲੋਕ ਪਾਣੀ ਦੇ ਜਿਹੜੇ ਦਾਗ ਹੁੰਦੇ ਚਿੱਟੇ ਚਿੱਟੇ, ਤਾਂ ਉਹ ਤੁਹਾਨੂੰ ਐਂ ਲੱਗਣਗੇ ਵੀ ਜਿਵੇਂ ਸਾਫ਼ ਹੀ ਨਹੀਂ ਕਰੇ ਹੈਗੇ, ਕਿਉਂਕਿ ਹਾਰਡ ਵਾਟਰ ਸਟੇਨਸ ਬਹੁਤ ਜਲਦੀ ਪੈ ਜਾਂਦੇ ਨੇ। ਵਾਸ਼ ਬੇਸਿਨ ਕਲੀਨ, ਐਵੇਂ ਵੈਨਿਟੀ ਮੈਂ ਖੋਲ੍ਹਦਾ ਨਹੀਂ ਹੁੰਦੀ, ਹਵਾ ਲੱਗ ਜੇ। ਅਤੇ ਗਲਵਸ ਟੰਗਣ ਲਈ ਮੈਂ ਇੱਥੇ ਆਹ ਇੱਕ ਸਟਿੱਕੀ ਹੁੱਕ ਲਗਾਤੀ, ਇੱਥੇ ਮੈਂ ਆਪਣੇ ਗਲਵਸ ਟੰਗ, ਹੁਣ ਪੱਖਾ ਛੱਡ ਦੂੰਗੀ ਨਾ ਸੁੱਕ ਜਾਣਗੇ ਗਲਵਸ, ਵੈਸੇ ਨੁੱਚੜਿਆ ਹੋਇਆ ਪਾਣੀ ਇਹਨਾਂ 'ਚੋਂ, ਅਤੇ ਪੱਖਾ ਛੱਡ ਦੂੰਗੀ, ਵੈਨਿਟੀ ਵੀ ਖੁੱਲ੍ਹੀ ਆ ਤਾਂ ਹਵਾ ਲੱਗ ਜੂਗੀ। ਫਿਰ ਫਲੋਰ ਵੀ ਡੀਪ ਕਲੀਨ ਕੀਤਾ, ਆਹ ਵਾਲੇ ਫਲੋਰ ਬਰੱਸ਼ ਨਾਲ ਥੋੜ੍ਹਾ ਈਜ਼ੀ ਹੋ ਜਾਂਦਾ ਸਾਫ਼ ਕਰਨਾ। ਇਹਦੇ ਨਾਲ ਵਾਈਟ ਸੀਮੈਂਟ ਨਹੀਂ ਨਿਕਲਦਾ, ਮੈਂ ਬਹੁਤ ਸਾਲਾਂ ਤੋਂ ਯੂਜ਼ ਕਰ ਰਹੀ ਹਾਂ, ਵਾਈਟ ਸੀਮੈਂਟ ਬਿਲਕੁਲ ਨਹੀਂ ਨਿਕਲਦਾ। ਕਈਆਂ ਨੂੰ ਡਾਊਟ ਹੁੰਦਾ ਕਿ ਵਾਈਟ ਸੀਮੈਂਟ ਨਾ ਨਿਕਲੇ, ਨਹੀਂ ਨਿਕਲਦਾ। ਸੋ ਜਿਹੜਾ ਤੀਲਾਂ ਵਾਲਾ ਰੜਕਾ ਹੁੰਦਾ ਨਾ, ਉਹਦੇ ਨਾਲ ਵਾਈਟ ਸੀਮੈਂਟ ਨਿਕਲਦਾ। ਉਹ ਤੀਲਾਂ ਵੀ ਡਰੇਨ 'ਚ ਫਸੀ ਜਾਂਦੀਆਂ, ਜਾ ਜਾ ਕੇ ਟੁੱਟ ਜਾਂਦੀਆਂ ਨੇ ਗਿੱਲੀਆਂ ਹੋ ਕੇ। ਸਭ ਕੁਛ ਨੀਟ ਐਂਡ ਕਲੀਨ। ਅਤੇ ਹੁਣ ਮੈਂ ਪੱਖਾ ਛੱਡਦਾ ਇੱਥੇ, ਫਲੋਰ ਹਾਲੇ ਗਿੱਲਾ, ਵੈਸੇ ਵਾਈਪਰ ਤਾਂ ਮੈਂ ਮਾਰਤਾ ਪਰ ਪੱਖੇ ਨਾਲ ਸੁੱਕੂ ਹੁਣ ਜਿਹੜਾ ਹੈਗਾ। ਡਸਟਿੰਗ ਵੀ ਮੈਂ ਕਰਤੀ, ਡਸਟਿੰਗ ਜਿਵੇਂ ਆਹ ਜਗ੍ਹਾ ਇੱਥੇ ਡਸਟ ਆ ਜਾਂਦੀ ਆ, ਇਹ ਡਸਟਿੰਗ ਕਰਤੀ। ਆਹ ਸ਼ੈਲਫਸ ਦੀ ਡਸਟਿੰਗ ਕਰਤੀ ਅਤੇ ਇੱਧਰ ਆਹ ਚੀਜ਼ ਗ੍ਰੇਨਾਈਟ ਲੱਗਾ ਹੋਇਆ, ਇਹਦੀ ਮੈਂ ਡਸਟਿੰਗ ਕਰ ਚੁੱਕੀ ਹਾਂ। ਜਿਵੇਂ ਆਹ ਵਿੰਡੋ ਆ, ਇਹਦੀ ਡਸਟਿੰਗ ਕਰਨੀ ਪੈਂਦੀ ਹੈ, ਇੱਥੇ ਡਸਟ ਆ ਜਾਂਦੀ ਆ। ਵਿੰਡੋ ਖੁੱਲ੍ਹੀ ਹੁੰਦੀ ਆ ਨਾ ਸਾਡੀ, ਇਹਦੇ ਵਿੱਚੋਂ ਡਸਟ ਆ ਜਾਂਦੀ ਬਾਹਰੋਂ ਬਾਹਰ, ਬਾੜੀ ਇੱਧਰਲੀ ਸਾਈਡ ਖੁੱਲ੍ਹੀ ਜਗ੍ਹਾ ਅਤੇ ਡਸਟ ਆਉਂਦੀ ਰਹਿੰਦੀ। ਨਾ ਖੋਲ੍ਹੋ ਬਾਥਰੂਮ ਵਾਲੀ ਵਿੰਡੋ ਤਾਂ ਫਿਰ ਉਹ ਬਾਥਰੂਮ 'ਚ ਆਪਾਂ ਨੂੰ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ, ਵਿੰਡੋ ਖੋਲ੍ਹਣੀ ਜ਼ਰੂਰੀ ਹੋ ਜਾਂਦੀ ਫਿਰ। ਅਤੇ ਹੁਣ ਮੈਂ ਚੱਲਦੀ ਹਾਂ ਕਿਚਨ ਵਿੱਚ, ਹੁਣ ਕਰੂੰ ਕਿਚਨ ਦੇ ਕੰਮ ਜਾ ਕੇ। ਵਾਸ਼ਰੂਮ ਦਾ ਵੱਡਾ ਕੰਮ ਸੀ, ਇਹ ਹੋ ਗਿਆ ਡਨ।
ਸਵੇਰੇ ਵਾਸ਼ਰੂਮ ਕਲੀਨ ਕਰਨ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਆ ਕੇ ਬਣਾਉਣੀ ਸਬਜ਼ੀ ਕੱਦੂ ਦੀ, ਪਰ ਮੈਂ ਸਭ ਤੋਂ ਪਹਿਲਾਂ ਵਾਸ਼ਰੂਮ ਡੀਪ ਕਲੀਨ ਕੀਤਾ, ਕਿਉਂਕਿ ਫਿਰ ਜੇ ਮੈਂ ਕਿਚਨ 'ਚ ਆ ਜਾਂ ਫਿਰ ਕਿਚਨ 'ਚੋਂ ਕੰਮ ਜਿਹੜੇ ਹੁੰਦੇ ਨੇ ਨਿਕਲਣ ਨਹੀਂ ਦਿੰਦੇ ਹੈਗੇ ਆਪਾਂ ਨੂੰ। ਇਸ ਕਰਕੇ ਵਾਸ਼ਰੂਮ ਦਾ ਕੰਮ ਖਤਮ ਕਰਕੇ ਫਿਰ ਮੈਂ ਕਿਚਨ 'ਚ ਆਈ ਹਾਂ ਤੇ ਪਹਿਲਾਂ ਮੈਂ ਬਣਾਈ ਸਬਜ਼ੀ। ਜਿਵੇਂ ਮੇਰਾ ਪਹਿਲਾਂ ਹੀ ਇਹ ਰੂਲ ਹੁੰਦਾ ਕਿ ਸਬਜ਼ੀ ਮੈਂ ਪਹਿਲਾਂ ਬਣਾਉਣੀ ਬਣਾਉਣੀ ਆ, ਉਸ ਤੋਂ ਬਾਅਦ ਫਿਰ ਸਾਈਡ ਬਾਈ ਸਾਈਡ ਹੋਰ ਕੰਮ ਜੋ ਵੀ ਕਿਚਨ 'ਚ ਨਿਕਲ ਨਿਕਲ ਆਉਂਦੇ ਨੇ, ਕੋਈ ਡੱਬਾ ਖਾਲੀ ਕਰਨਾ, ਧੋਣਾ, ਕੁਛ ਭਰਨਾ, ਕੋਈ ਘਿਓ ਪਿਆ ਗਰਮ ਕਰਨ ਵਾਲਾ, ਸਾਈਡ ਬਾਈ ਸਾਈਡ ਫਿਰ ਉਹ ਕੰਮ ਹੋਈ ਜਾਂਦੇ ਨੇ। ਸਬਜ਼ੀ ਮੈਂ ਬਣਾਉਣੀ ਰੱਖਤੀ, ਬਸ ਇੱਕ ਵਿਸਲ ਮੈਂ ਲਗਵਾ ਦੂੰਗੀ, ਉਸ ਤੋਂ ਬਾਅਦ ਖੋਲ ਕੇ ਕੁੱਕਰ ਤੇ ਥੋੜਾ ਥੋੜਾ ਮੈਸ਼ ਕਰ ਦਾਂਗੇ ਕੱਦੂ। ਤੇ ਹੁਣ ਮੈਂ ਧੋਣੀ ਸੀ ਆਪਣੀ ਨਮਕਦਾਨੀ, ਨੂਨਦਾਨੀ ਅੱਜ ਧੋਣੀ ਸੀ। ਬਹੁਤ ਗੰਦੀ ਹੋਈ ਪਈ ਸੀ, ਇੰਨੀ ਗੰਦੀ ਮੈਂ ਕਦੇ ਕਰੀ ਨਹੀਂ ਹੈਗੀ ਜਿੰਨੀ ਗੰਦੀ ਇਸ ਵਾਰ ਹੋਈ ਪਈ ਹੈ, ਕਿਉਂਕਿ ਟਾਈਮ ਹੀ ਨਹੀਂ ਲੱਗ ਰਿਹਾ ਸੀ, ਬਹੁਤ ਜ਼ਿਆਦਾ ਬਿਜ਼ੀ ਸਕੇਜੂਲ ਹੋਇਆ ਪਿਆ। ਤੇ ਫਿਰ ਅੱਜ ਦੇਖੀ ਨਹੀਂ ਗਈ ਮੈਥੋਂ ਆਪਣੀ ਨੂਨਦਾਨੀ ਦੀ ਹਾਲਤ। ਮੈਂ ਕਿਹਾ ਇੰਨੀ ਗੰਦੀ ਮੈਂ ਤਾਂ ਰੱਖੀ ਨਹੀਂ ਕਦੇ, ਗਗਨਦੀਪ ਆਹ ਕੀ ਕਰਿਆ ਪਿਆ ਤੂੰ ਨੂਨਦਾਨੀ ਦਾ ਹਾਲ। ਤੇ ਅੱਜ ਮੈਂ ਇਹਨੂੰ ਵਾਸ਼ ਕਰ ਰਹੀ ਹਾਂ। ਵੈਸੇ ਮੈਂ ਵਾਸ਼ ਬਹੁਤ ਘੱਟ ਕਰਦੀ ਹੁੰਦੀ ਹਾਂ, ਕੱਪੜਾ ਮਾਰ ਕੇ ਵੀ ਕੰਮ ਚੱਲ ਸਕਦਾ ਸੀ, ਪਰ ਮੈਨੂੰ ਐਂ ਲੱਗਿਆ ਵੀ ਚਲੋ ਮੈਂ ਧੋਈ ਦੇਵਾਂ, ਦੀਵਾਲੀ ਆ, ਤਿਉਹਾਰ ਆ, ਮੈਂ ਨਹੀਂ ਸਫਾਈ ਕਰਤੀ ਨੂਨਦਾਨੀ, ਮੈਂ ਕਿਉਂ ਨਹੀਂ ਸਾਫ਼ ਕਰੀ। ਤੇ ਨੈਪਕਿਨ ਮੈਂ ਵਿਛਾ ਕੇ ਰੱਖਦੀ ਹਾਂ ਥੱਲੇ, ਜੋ ਵੀ ਮਸਾਲੇ ਗਿਰਦੇ ਹੁੰਦੇ ਨੇ ਨੈਪਕਿਨ ਤੇ ਗਿਰ ਜਾਂਦੇ ਨੇ। ਵੈਸੇ ਬਹੁਤ ਥੋੜ੍ਹੇ ਮਸਾਲੇ ਮੇਰੇ ਹੱਥੋਂ ਗਿਰਦੇ ਨੇ, ਬਹੁਤ ਜ਼ਿਆਦਾ ਨਹੀਂ ਮੈਂ ਗਾਹ ਪਾਉਂਦੀ। ਟਾਈਮ ਵੀ ਬਹੁਤ ਹੋ ਗਿਆ ਇਹਨੂੰ ਸਾਫ਼ ਕਰੀ ਨੂੰ, ਨੈਪਕਿਨ ਲਗਾਈ ਨੂੰ ਬਹੁਤ ਟਾਈਮ ਹੋ ਗਿਆ, ਬਹੁਤ ਥੋੜ੍ਹੇ ਮਸਾਲੇ ਗਿਰਦੇ ਨੇਗੇ। ਤੇ ਨੂਨਦਾਨੀ ਮੈਂ ਵਾਸ਼ ਕਰਕੇ ਮੈਂ ਰੱਖਤੀ। ਬਾਕੀ ਸਟੀਲ ਦੇ ਡੱਬੇ ਜਿਹੜੇ ਨੂੰ ਮਸਾਲੇ ਵਾਲੇ, ਉਹ ਮੈਂ ਵਾਸ਼ ਕਰਦੀ ਰਹਿੰਦੀ ਹਾਂ ਵਾਰੀ ਵਾਰੀ, ਜਿਵੇਂ ਜਿਵੇਂ ਖਾਲੀ ਹੁੰਦੀਆਂ ਨੇ। ਤੇ ਹੁਣ ਸਬਜ਼ੀ ਬਣ ਚੁੱਕੀ ਸੀ, ਮੈਂ ਕਿਹਾ ਚਲੋ ਕੁੱਕਰ ਖੋਲ ਕੇ ਸਬਜ਼ੀ ਮੈਂ ਮੈਸ਼ ਕਰ ਲਾਂ। ਪਹਿਲਾਂ ਮੈਂ ਮੈਸ਼ਰ ਨਾਲ ਮੈਸ਼ ਕਰ ਲੈਂਦੀ ਹੁੰਦੀ, ਇੱਕ ਵਿਸਲ ਲਗਵਾ ਕੇ ਬੰਦ ਕਰ ਦਿੰਦੀ ਹੁੰਦੀ ਹਾਂ। ਗੈਸ ਤੇ ਇੱਕ ਮੈਂ ਚੁੱਲ੍ਹੇ ਤੇ ਰੱਖਿਆ ਹੋਇਆ ਘਿਓ ਗਰਮ ਕਰਨਾ। ਘਿਓ ਨਾ ਇੱਕ ਵਾਰ ਗਰਮ ਕਰਕੇ ਫਰਿੱਜ ਵਿੱਚ ਰੱਖਿਆ ਪਿਆ ਸੀ, ਦੂਜੀ ਵਾਰ ਪਰ ਫਾਈਨਲ ਗਰਮ ਕਰਨ ਵਾਲਾ ਸੀ, ਉਹ ਮੈਂ ਕਿਹਾ ਚਲੋ ਅੱਜ ਗਰਮ ਕਰਕੇ ਡੱਬੇ ਵਿੱਚ ਨਾ ਤਿਆਰ ਦਾਂਗੇ। ਤੇ ਇੱਕ ਪੈਨ ਵਿੱਚ ਮੈਂ ਰੱਖਿਆ ਹੋਇਆ ਕੱਦੂ ਦਾ ਰਾਇਤਾ ਬੋਇਲ ਹੋਣ ਵਾਸਤੇ, ਕੱਦੂ ਬੋਇਲ ਹੋਣ ਵਾਸਤੇ, ਤਾਂ ਕਿ ਦਹੀਂ ਵਿੱਚ ਚਲੋ ਆਪਾਂ ਰਾਇਤਾ ਪਾ ਲਾਂਗੇ। ਕੱਦੂ ਹੁਣ ਬਾੜੀ 'ਚ ਆਮ ਹੀ ਹੋਏ ਪਏ ਨੇ ਤੇ ਜਾਂਦੀ ਵਾਰ ਦੇ ਕੱਦੂ ਦਾ ਆਪਾਂ ਲਾਹਾ ਲੈ ਲਈਏ। ਲਾਹਾ ਬਹੁਤ ਲੈ ਲਿਆ, ਪਰ ਫਿਰ ਵੀ ਫਿਰ ਵੀ ਮਨ ਨਹੀਂ ਭਰਦਾ ਹੁੰਦਾ ਸਬਜ਼ੀ ਖਾ ਲਈਏ। ਸਬਜ਼ੀ ਬਹੁਤ ਸਵਾਦ ਬਣਦੀ ਹੈ ਘਰ ਦੇ ਕੱਦੂਆਂ ਦੀ, ਰਾਇਤਾ ਬਹੁਤ ਟੇਸਟੀ ਲੱਗਦਾ। ਤੇ ਕੱਦੂ ਮੈਂ ਮੈਸ਼ ਕਰ ਲਿਆ। ਮੈਸ਼ ਕਰਨ ਤੋਂ ਬਾਅਦ ਉਸ ਤੋਂ ਬਾਅਦ ਦੁੱਧ ਤੇ ਮਲਾਈ ਪਾ ਦਾਂਗੇ, ਪਰ ਮੈਂ ਗੈਸ ਬੰਦ ਕਰਤਾ ਕਿਉਂਕਿ ਹੁਣੀ ਹੁਣੀ ਸਬਜ਼ੀ ਬਣੀ ਸੀ ਨਾ, ਗਰਮ ਸੀ ਬਹੁਤ ਜ਼ਿਆਦਾ। ਫਿਰ ਮੈਂ ਬੰਦ ਕਰਕੇ ਹੀ ਮਲਾਈ ਤੇ ਦੁੱਧ ਪਾਉਂਦੀ ਹਾਂ, ਜੇ ਉਹਨੂੰ ਸੇਕ ਲਵਾਈ ਚੱਲਾਂਗੇ ਫਿਰ ਦੁੱਧ ਫਟ ਜਾਊਗਾ। ਔਰ ਜੇ ਪਹਿਲਾਂ ਦੁੱਧ ਮਲਾਈ ਪਾ ਦਈਏ, ਉਸ ਤੋਂ ਬਾਅਦ ਅੱਧਾ ਘੰਟਾ ਪੌਣਾ ਘੰਟਾ ਸਬਜ਼ੀ ਨੂੰ ਰੱਖ ਦਈਏ ਰੈਸਟ ਤੇ, ਫਿਰ ਖਾਣਾ ਖਾਈਏ ਆਪਾਂ, ਸਬਜ਼ੀ ਖਾਈਏ, ਫਿਰ ਉਸ ਤੋਂ ਬਾਅਦ ਸਬਜ਼ੀ ਪਈ ਪਈ ਥੋੜੀ ਸੰਘਣੀ ਜੀ, ਲਿਪਟਮੀ ਜੀ ਹੋ ਜਾਂਦੀ, ਉਹ ਹੋਰ ਵੀ ਜ਼ਿਆਦਾ ਖਾਣ 'ਚ ਅੱਛੀ ਲੱਗਦੀ ਹੈ। ਥੋੜੀ ਜਿਹੀ ਮੈਂ ਮਲਾਈ ਪਾਤੀ ਤੇ ਕੁਛ ਮੈਂ ਦੁੱਧ ਪਾਤਾ ਤੇ ਇਹਨੂੰ ਰੱਖ ਦਾਂਗੇ। ਉਸ ਤੋਂ ਬਾਅਦ ਟੈਕਸਚਰ ਇਹਦਾ ਹੋਰ ਵੀ ਅੱਛਾ ਹੋ ਜਾਊਗਾ ਸਬਜ਼ੀ ਪਈ ਦਾ।
ਹੁਣ ਪਤਲੀ ਲੱਗ ਰਹੀ ਹੈ, ਪਰ ਪਈ ਪਈ ਉਸ ਤੋਂ ਬਾਅਦ ਫਿਰ ਗਾੜ੍ਹੀ ਹੋ ਜਾਂਦੀ, ਲਿਪਟਮੀ ਜਿਹੀ ਹੋ ਜਾਂਦੀ ਆ। ਖਾਣ 'ਚ ਬਹੁਤ ਟੇਸਟੀ ਲੱਗਦਾ ਦੁੱਧ ਵਾਲਾ ਕੱਦੂ। ਇਹ ਜਿਹੜੇ ਪਿੰਡਾਂ 'ਚ ਰਹਿੰਦੇ ਨੇ, ਜਿਹੜੇ ਲੋਕ ਬਣਾਉਂਦੇ ਨੇ ਆਪਣੇ ਵਰਗੇ, ਉਹ ਹੀ ਸਮਝ ਸਕਦੇ ਨੇ ਪੰਜਾਬੀ ਇਹ ਦੁੱਧ ਵਾਲੇ ਕੱਦੂ ਦਾ ਟੇਸਟ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਲੱਗਦੀ ਦੁੱਧ ਵਾਲੀ। ਤੇ ਹੁਣ ਮੈਂ ਕਿਹਾ ਚਲੋ ਰਾਇਤਾ ਪਾ ਲਾਂ। ਰਾਇਤਾ ਬੋਇਲ ਹੋ ਚੁੱਕਿਆ ਸੀ, ਹੁਣ ਮੈਂ ਛਾਣ ਲਿਆ, ਛਾਣ ਕੇ ਮੈਂ ਠੰਡਾ ਵੀ ਕਰ ਲਿਆ। ਤੇ ਦਹੀਂ ਫੈਂਟ ਲਾਂਗੀ ਪਹਿਲਾਂ ਵਿਸਕਰ ਨਾਲ ਫੈਂਟ ਕੇ ਦਹੀਂ, ਤਾਂ ਕਿ ਗੰਢਾਂ ਜਿਹੀਆਂ ਨਾ ਰਹਿਣ, ਫਿਰ ਉਹ ਰਾਇਤਾ ਗੰਢਾਂ ਜਿਹੀਆਂ ਵਾਲਾ ਅੱਛਾ ਲੱਗਦਾ ਦੇਖਣ ਵਿੱਚ। ਥੋੜ੍ਹੀ ਦਹੀਂ ਦਾ ਟੈਕਸਚਰ ਸਮੂਥ ਜਿਹਾ ਹੋਵੇ ਨਾ, ਉਸ ਤੋਂ ਬਾਅਦ ਫਿਰ ਰਾਇਤਾ ਪਾਈਏ, ਮਸਾਲੇ ਪਾਈਏ, ਫਿਰ ਅੱਛਾ ਲੱਗਦਾ। ਦਹੀਂ ਪਹਿਲਾਂ ਮੈਂ ਫੈਂਟ ਲਈ ਤੇ ਉਸ ਤੋਂ ਬਾਅਦ ਪਾਉਂਗੀ ਬੂੰਦੀ ਮਸਾਲਾ ਇਹਦੇ ਵਿੱਚ। ਬੂੰਦੀ ਮਸਾਲੇ ਤੋਂ ਬਿਨਾਂ ਥੋੜ੍ਹਾ ਜਿਹਾ ਮੈਂ ਪੁਦੀਨਾ ਪਾਊਡਰ ਥੋੜ੍ਹਾ ਜਿਹਾ ਐਕਸਟਰਾ ਪਾ ਦੂੰ, ਕੁਛ ਮੈਂ ਜੀਰਾ ਪਾਊਡਰ ਐਕਸਟਰਾ ਪਾ ਦੂੰ। ਵੈਸੇ ਬੂੰਦੀ ਮਸਾਲੇ ਦੇ ਵਿੱਚ ਮੈਂ ਸਾਰਾ ਕੁਛ ਮਿਕਸ ਕਰਕੇ ਹੀ ਰੱਖਦੀ ਹੁੰਦੀ ਹਾਂ, ਤਾਂ ਕਿ ਮੈਨੂੰ ਅਲੱਗ-ਅਲੱਗ ਸ਼ੀਸ਼ਿਆਂ ਨਾ ਚੱਕਣੀਆਂ ਪੈਣ, ਪਰ ਫਿਰ ਰਾਇਤਾ ਵੀ ਥੋੜ੍ਹਾ ਜਿਹਾ ਐਕਸਟਰਾ ਜੀਰੇ ਦਾ ਪਾਊਡਰ, ਭੁੰਨੇ ਹੋਏ ਜੀਰੇ ਦਾ, ਥੋੜ੍ਹਾ ਜਿਹਾ ਪੁਦੀਨੇ ਦਾ ਫਲੇਵਰ ਜਾਵੇ ਤਾਂ ਟੇਸਟੀ ਲੱਗਦਾ। ਵੈਸੇ ਬੂੰਦੀ ਮਸਾਲੇ 'ਚ ਮੈਂ ਸਾਰੇ ਮਸਾਲੇ ਆਲਰੇਡੀ ਮਿਕਸ ਕਰਕੇ ਰੱਖਦੀ ਹੁੰਦੀ ਹਾਂ। ਤੇ ਮਸਾਲੇ ਮਿਕਸ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਪਾ ਦਾਂਗੇ ਕੱਦੂ ਜਿਹੜਾ ਆਪਾਂ ਉਬਾਲ ਕੇ ਰੱਖਿਆ, ਇਹ ਪਾ ਦਾਂਗੇ ਰਾਇਤੇ 'ਚ ਤੇ ਹੋ ਜਾਊਗਾ ਆਪਣਾ ਕੱਦੂ ਦਾ ਰਾਇਤਾ ਰੈਡੀ। ਫਿਰ ਜੇ ਮਸਾਲੇ ਲਾਸਟ ਤੇ ਪਾਵਾਂਗੇ ਫਿਰ ਮਿਕਸ ਅੱਛੀ ਤਰ੍ਹਾਂ ਨਹੀਂ ਹੁੰਦੀ, ਜੇ ਪਹਿਲਾਂ ਪਾ ਦੀ ਤਾਂ ਮਿਕਸ ਅੱਛੀ ਤਰ੍ਹਾਂ ਹੋ ਜਾਂਦੇ ਨੇ। ਤੇ ਇਹ ਬਣ ਚੁੱਕਾ ਆਪਣਾ ਕੱਦੂ ਦਾ ਰਾਇਤਾ, ਕੱਦੂ ਦੀ ਸਬਜ਼ੀ। ਜਾਂਦੀ ਵਾਰ ਦੇ ਕੱਦੂਆਂ ਦਾ ਲਾਹਾ ਲਿਆ ਜਾ ਰਿਹਾ ਪੂਰਾ। ਤੇ ਕੋਫਤੇ ਵੀ ਮੈਂ ਬਣਾਉਣੇ ਸੀ, ਪਰ ਮੇਰਾ ਟਾਈਮ ਹੀ ਨਹੀਂ ਲੱਗ ਰਿਹਾ ਕੋਫਤੇ ਬਣਾਉਣ ਦਾ। ਰੋਜ਼ ਸੋਚਦੀ ਹਾਂ ਸ਼ਾਮ ਨੂੰ ਬਣਾ ਕੇ ਰੱਖ ਦੂੰ ਸਬਜ਼ੀ, ਸਵੇਰੇ ਬਣਾ ਲੂੰਗੀ, ਸ਼ਾਮ ਨੂੰ ਕੋਫਤੇ ਕਰ ਲੂੰਗੀ, ਐਂ ਕਰ ਲੂੰਗੀ, ਪਰ ਟਾਈਮ ਦਾ ਹੀ ਨਹੀਂ ਪਤਾ ਲੱਗਦਾ ਕਿੱਧਰ ਚਲਾ ਜਾਂਦਾ। ਤੇ ਇੱਧਰ ਮੇਰੇ ਖਾਣੇ ਦਾਣੇ ਦੀ ਹੋ ਚੁੱਕੀ ਸਾਰੀ ਤਿਆਰੀ, ਬਸ ਇਕੱਲੇ ਫੁਲਕੇ ਬਣਾਉਣੇ ਰਹਿ ਗਏ, ਸਬਜ਼ੀ ਬਣ ਚੁੱਕੀ ਹੈ। ਤੇ ਆਟਾ ਮੈਂ ਗੁੰਨਿਆ, ਦਵਿੰਦਰ ਲਈ ਗੁੰਨਿਆ ਦਾਲ ਵਾਲਾ, ਕਿਉਂਕਿ ਉਹ ਕੱਦੂ ਤੋਂ ਬਹੁਤ ਭੱਜਦੇ ਨੇ, ਕੱਦੂ ਖਾ ਕੇ ਖੁਸ਼ ਨਹੀਂ ਹੈਗੇ। ਉਹ ਕਹਿਣਗੇ ਕੁਛ ਹੋਰ ਨਹੀਂ ਹੈਗਾ, ਜਿਸ ਦਿਨ ਕੱਦੂ ਕਰਾਂਗੇ ਨਾ ਕੁਛ ਹੋਰ ਨਹੀਂ ਹੈਗਾ। ਫਿਰ ਮੈਂ ਕਿਹਾ ਚਲੋ ਕੱਲ੍ਹ ਵਾਲੀ ਥੋੜ੍ਹੀ ਦਾਲ ਪਈ ਸੀ ਸਾਬਤ ਮੂੰਗੀ ਦੀ, ਉਹ ਮੈਂ ਆਟਾ ਗੁੰਨਤਾ ਉਹਨਾਂ ਵਾਸਤੇ ਪਰੌਂਠਿਆਂ ਦਾ, ਉਹਨਾਂ ਨੂੰ ਪਰੌਂਠੇ ਬਣਾ ਦੂੰਗੀ ਦਾਲ ਵਾਲੇ। ਤੇ ਇੱਧਰ ਪਲੇਨ ਆਟਾ ਗੁੰਨ ਚੁੱਕਿਆ। ਤੇ ਇੱਧਰ ਕੁਛ ਬਿਨਾਂ ਦੁੱਧ ਤੋਂ ਮੈਂ ਸਬਜ਼ੀ ਕੱਟਤੀ ਜਿਹੜੀ ਮੈਨੂੰ ਐਕਸਟਰਾ ਲੱਗੀ ਸੀ, ਕੁਛ ਬਿਨਾਂ ਦੁੱਧ ਤੋਂ ਕੱਟਤੀ, ਜੇ ਸ਼ਾਮ ਨੂੰ ਖਾਣੀ ਹੋਈ ਫਰੈਸ਼ ਦੁੱਧ ਮਲਾਈ ਉਹਦੇ ਵਿੱਚ ਪਾ ਕੇ ਗਰਮ ਹੋ ਜੂ ਤੇ ਰਾਇਤਾ ਬਣ ਕੇ ਤਿਆਰ ਹੈ। ਤੇ ਹੁਣ ਮੈਂ ਆਪਣੇ ਬ੍ਰੇਕਫਾਸਟ ਦੀ ਤਿਆਰੀ ਕਰ ਰਹੀ ਹਾਂ। ਮੈਂ ਲਾ ਆਪਣੇ ਬ੍ਰੇਕਫਾਸਟ ਦੀ ਮੈਂ ਲਾਸਟ ਤੇ ਤਿਆਰੀ ਕਰਦੀ ਹੁੰਦੀ ਹਾਂ। ਤੇ ਮੈਂ ਬਣਾਉਂਗੀ ਅੱਜ ਓਟ ਮੀਲ। ਦੁੱਧ ਲਿਆ ਮੈਂ ਤਾਜ਼ੇ ਨਾਲ ਹੀ ਦੁੱਧ ਲਿਆ, ਥੋੜ੍ਹਾ ਮੈਂ ਪਾਣੀ ਪਾ ਲਾ ਹੁੰਦੀ ਦੁੱਧ ਵਿੱਚ, ਤੇ ਇਹਦੇ ਵਿੱਚ ਮੈਂ ਓਟਸ ਨੂੰ ਸੋਕ ਕਰਕੇ ਰੱਖ ਦੂੰਗੀ ਘੱਟ ਤੋਂ ਘੱਟ ਵੀਹ ਮਿੰਟਾਂ ਲਈ, ਅੱਧੇ ਘੰਟੇ ਲਈ। ਪਰ ਅੱਜ ਬਹੁਤ ਜ਼ਿਆਦਾ ਸੋਕ ਹੋ ਚੁੱਕੀ ਸੀਗੀ, ਘੰਟਾ ਹੀ ਲੱਗ ਗਿਆ ਸੀ ਦੁੱਧ ਵਿੱਚ ਪਿਆ ਨੂੰ ਇਹਨਾਂ ਨੂੰ। ਕਈ ਵਾਰ ਜ਼ਿਆਦਾ ਟਾਈਮ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈਗਾ, ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਬ੍ਰੇਕਫਾਸਟ ਲੇਟ ਹੋ ਜਾਂਦਾ। ਸੋਕ ਤਾਂ ਮੈਂ ਅੱਧੇ ਘੰਟੇ ਲਈ ਕਰੇ ਸੀ, ਪਰ ਬ੍ਰੇਕਫਾਸਟ ਹੋ ਗਿਆ ਮੇਰਾ ਲੇਟ। ਤੇ ਇਹਨੂੰ ਰੱਖ ਦੂੰਗੀ ਹੁਣ ਮੈਂ ਸੋਕ ਕਰਨ ਵਾਸਤੇ, ਸੌਫਟ ਹੋ ਜਾਣਗੇ, ਦੁੱਧ ਸੋਕ ਲੈਣਗੇ ਇਹ। ਤੇ ਉਸ ਤੋਂ ਬਾਅਦ ਘਿਓ ਗਰਮ ਹੋ ਚੁੱਕਿਆ ਸੀ, ਮੈਂ ਕਿਹਾ ਚਲੋ ਘਿਓ ਨਾ ਤਿਆਰ ਦਾ ਨਾ। ਬਾਹਰਲੇ ਫਰਿੱਜ ਵਿੱਚ ਪਿਆ ਸੀ ਪੈਨ ਘਿਓ ਵਾਲਾ, ਕਈ ਦਿਨਾਂ ਦਾ ਪਿਆ ਸੀ, ਇੱਕ ਹਫ਼ਤੇ ਦਾ ਹੀ ਪਿਆ ਸੀ ਬਸ।
ਫਰਿੱਜ ਚੋਂ ਉਧਰੋਂ ਬਾਹਰੋਂ ਚੱਕ ਕੇ ਲਿਆਉਣ ਦੇ ਅੰਦਰ ਘੋਲ ਸੀ ਜਾਂ ਕੰਮ ਇੰਨੇ ਜ਼ਿਆਦਾ ਸੀ, ਆਏਂ ਸੀ ਵੀ ਚਲੋ ਅੱਜ ਨਹੀਂ ਫੇਰ ਸਹੀ, ਅੱਜ ਨਹੀਂ ਫੇਰ ਸਹੀ। ਫਿਰ ਕੰਮ ਤਾਂ ਹੁਣ ਵੀ ਮੇਰੇ ਜ਼ਿਆਦਾ ਸੀ। ਫਿਰ ਮੈਂ ਮੱਥ ਹੀ ਲਿਆ ਵੀ ਨਹੀਂ, ਅੱਜ ਮੈਂ ਘਿਓ ਗਰਮ ਕਰਨਾ ਹੀ ਕਰਨਾ, ਵੀ ਕੰਮ ਤਾਂ ਰੋਜ਼ ਖਤਮ ਹੁੰਦੇ ਹੀ ਨਹੀਂ, ਕਿੰਨਾ ਕੁ ਦਿਨ ਆਪਾਂ ਟਾਲੀ ਚੱਲਾਂਗੇ ਕੰਮਾਂ ਨੂੰ। ਕੰਮ ਫਿਰ ਇੱਕ ਇੱਕ ਨਾ ਇੱਕ ਦਿਨ ਤਾਂ ਕਰਨੇ ਹੀ ਪੈਣਗੇ, ਜਿਹੜੇ ਕੰਮ ਹੈਗੇ ਨੇ ਆਪਣੇ ਕਰਨ ਵਾਲੇ, ਆਪਣੇ ਅੱਗੇ ਪਏ ਨੇ, ਉਹ ਤਾਂ ਕਰਨੇ ਹੀ ਪੈਣਗੇ। ਫਿਰ ਫਾਈਨਲੀ ਅੱਜ ਘਿਓ ਵੀ ਗਰਮ ਕਰਕੇ ਰੱਖਤਾ ਤੇ ਹੁਣ ਨੂਨਦਾਨੀ ਸੁੱਕ ਚੁੱਕੀ ਸੀ, ਬਾਹਰ ਮੈਂ ਧੁੱਪੇ ਰੱਖ ਕੇ ਆਈ ਸੀ, ਸੁੱਕ ਚੁੱਕੀ ਸੀ। ਇਹਦੇ ਵਿੱਚ ਨਵਾਂ ਮੈਂ ਨੈਪਕਿਨ ਲਗਾ ਦੂੰਗੀ। ਕੋਈ ਵੀ ਤੁਸੀਂ ਕਾਪੀ ਦਾ ਪੇਪਰ ਲਗਾ ਦਿਓ, ਕੋਈ ਸ਼ਾਪਿੰਗ ਬੈਗਸ ਆਪਾਂ ਜਿਵੇਂ ਲੈ ਕੇ ਆਉਂਦੇ ਪੇਪਰ ਬੈਗ ਬਰਾਊਨ ਜਿਹੇ ਕਲਰ ਦੇ, ਉਹ ਲਾ ਦਿਓ। ਫਿਰ ਥੱਲੋਂ ਬੇਸ ਨਹੀਂ ਬਹੁਤ ਜ਼ਿਆਦਾ ਗੰਦਾ ਹੁੰਦਾ। ਚਾਹੇ ਤੁਸੀਂ ਇਕੱਲਾ ਇੱਕ ਟਾਈਮ ਪੇਪਰ ਬਦਲ ਦਿਓ, ਧੋਵੋ ਵੀ ਨਾ ਨੂਨਦਾਨੀ, ਇਕੱਲਾ ਕੱਪੜਾ ਮਾਰ ਕੇ ਤੁਸੀਂ ਪੇਪਰ ਬਦਲ ਦਿਓ। ਤੇ ਇਹਦੇ ਇੱਕ ਨੂਨਦਾਨੀ ਦਾ ਮੈਂ ਤੁਹਾਨੂੰ ਡਰਾਬੈਕ ਦੱਸੂੰਗੀ ਵੀ ਇਹਦੇ ਵਿੱਚ ਕੀ ਕਮੀ ਆ। ਮੈਂ ਇੰਨੀ ਮਹਿੰਗੀ ਨੂਨਦਾਨੀ ਖਰੀਦੀ ਸੀ, ਸੋਹਣੀ ਵੀ ਬਹੁਤ ਲੱਗਦੀ ਹੈ ਕਿਚਨ ਵਿੱਚ ਪਈ, ਮੈਂ ਸੰਭਾਲ ਕੇ ਵੀ ਬਹੁਤ ਰੱਖਦੀ। ਇਹਦੇ ਵਿੱਚ ਮੈਂ ਛੋਟਾ ਜਿਹਾ ਸਟੀਲ ਦਾ ਸਪੂਨ ਰੱਖਦੀ ਹੁੰਦੀ ਜੋ ਮੈਂ ਟਾਈਮ ਟੂ ਟਾਈਮ ਵਾਸ਼ ਕਰਦੀ ਰਹਿੰਦੀ ਹਾਂ। ਪਰ ਇਹਦੇ ਵਿੱਚ ਕਮੀ ਕੀ ਹੈ, ਮੈਂ ਤੁਹਾਨੂੰ ਦੱਸਦੀ ਹਾਂ ਜੀ। ਇਹਨਾਂ ਸ਼ੀਸ਼ਾ ਲੱਗਿਆ ਨਾ ਢੱਕਣ ਦੇ ਉੱਪਰ, ਸ਼ੀਸ਼ੇ ਦੇ ਵਿੱਚ ਪਾਣੀ ਚਲਾ ਜਾਂਦਾ ਜਦੋਂ ਵਾਸ਼ ਕਰਦੇ ਹਾਂ। ਵੈਸੇ ਮੈਂ ਵਾਸ਼ ਬਹੁਤ ਘੱਟ ਕਰਦੀ ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਗਿੱਲਾ ਕੱਪੜਾ ਮਾਰਦਾ, ਉੱਤੋਂ ਸੁੱਕਾ ਮਾਰਦਾ, ਵੀ ਧੋਵਾਂ ਨਾ। ਪਰ ਫਿਰ ਵੀ ਐਂ ਹੁੰਦਾ ਬਹੁਤ ਟਾਈਮ ਬਾਅਦ ਵੀ ਅੱਜ ਧੋ ਦਈਏ, ਧੋ ਕੇ ਸ਼ਾਇਦ ਜ਼ਿਆਦਾ ਚਮਕ ਆ ਜੇ, ਜ਼ਿਆਦਾ ਸੋਹਣੀ ਲੱਗੂਗੀ। ਅੱਜ ਮੈਂ ਧੋਤੀ, ਜਿਹਦੇ ਵਿੱਚ ਪਾਣੀ ਚਲਾ ਗਿਆ। ਫਿਰ ਇਹ ਨਾ ਧੁੱਪੇ ਬਾਹਰ ਰੱਖਣੀ ਪੈਂਦਾ ਢੱਕਣ ਇਹਦਾ, ਐਡਾ ਟੇਢਾ ਕਰਕੇ ਮੈਂ ਧੁੱਪੇ ਰੱਖਦੀ ਹਾਂ ਤਾਂ ਕਿ ਪਾਣੀ ਸਾਰਾ ਇੱਕ ਪਾਸਿਓਂ ਹੌਲੀ ਹੌਲੀ ਧੁੱਪ ਦੀ ਤਪਸ਼ ਨਾਲ, ਸੇਕ ਨਾਲ ਸੁੱਕ ਜੇ। ਫਿਰ ਸੁੱਕ ਜਾਂਦਾ ਹੌਲੀ ਹੌਲੀ ਧੁੱਪ ਨਾਲ। ਪਰ ਇਹ ਇਹਦਾ ਇੱਕ ਡਰਾਬੈਕ ਲੱਗਿਆ, ਇੰਨੇ ਪੈਸੇ ਲਗਾ ਕੇ, ਇੰਨੀ ਕੋਸਟਲੀ ਮੈਂ ਆਪਣੀ ਨੂਨਦਾਨੀ ਖਰੀਦੀ ਸੀ, ਇੱਕੀ ਬਾਈ ਸੌ ਦੀ ਆਈ ਸੀਗੀ ਇਹ। ਪਰ ਇੱਕ ਨਾ ਇੱਕ ਚੀਜ਼ ਕਮ ਕਮੀ ਰਹਿ ਜਾਂਦੀ ਹੈ, ਫਿਰ ਉਹਦੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਉਹ ਚੀਜ਼ ਦੀ ਨਾ, ਵੀ ਇਹ 'ਚ ਆਹ ਕਮੀ ਆ, ਨੁਕਸ ਹੈ, ਖਰਾਬ ਨਾ ਹੋ ਜੇ। ਤੇ ਹੁਣ ਮੇਰਾ ਬ੍ਰੇਕਫਾਸਟ ਦਾ ਟਾਈਮ ਹੋ ਰਿਹਾ ਸੀ, ਮੈਂ ਕਿਹਾ ਚਲੋ ਓਟਮੀਲ ਆਪਣਾ ਰੈਡੀ ਕਰ ਲਾਂ। ਜਿਹੜੇ ਉਹ ਦੁੱਧ ਵਿੱਚ ਓਟਸ ਮੈਂ ਸੋਕ ਕਰੇ ਸੀਗੇ, ਉਹਨਾਂ ਨੂੰ ਮੈਂ ਇੱਕ ਬਾਉਲ ਵਿੱਚ ਕੱਢ ਲੈਣੀ ਆ ਤੇ ਵਿੱਚ ਮੈਂ ਪਾ ਲਿਆ ਮਿਠਾਸ ਵਾਸਤੇ ਹਨੀ। ਅੱਜ ਓਟਸ ਥੋੜੇ ਡਰਾਈ ਹੋ ਚੁੱਕੇ ਸੀ ਕਿਉਂਕਿ ਕਾਫੀ ਟਾਈਮ ਹੋ ਗਿਆ ਸੋਕ ਕਰੇ ਨੂੰ, ਇਸ ਕਰਕੇ ਮੈਂ ਥੋੜਾ ਜਿਹਾ ਪੈਨ 'ਚ ਪਾਣੀ ਪਾ ਕੇ, ਪੈਨ ਧੋ ਕੇ ਉਹ ਵਿੱਚ ਪਾ ਲਿਆ। ਮਿਠਾਸ ਲਈ ਮੈਂ ਸ਼ਹਿਦ ਪਾਉਣੀ ਹੁੰਦੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਉੱਪਰ ਪਾ ਦਾਂਗੇ ਡਰਾਈ ਫਰੂਟ। ਡਰਾਈ ਫਰੂਟ ਜਿਵੇਂ ਤੁਸੀਂ ਅਖਰੋਟ ਲੈ ਸਕਦੇ ਹੋ, ਬਦਾਮ ਲੈ ਸਕਦੇ ਹੋ, ਥੋੜੇ ਜਿਹੇ ਕਾਜੂ ਲੈ ਸਕਦੇ ਹੋਗੇ, ਕੁਛ ਵੀ ਲੈ ਸਕਦੇ ਹੋ ਆਪਣੀ ਪਸੰਦ ਦਾ, ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਪਿਆ ਘਰੇ। ਕਿ ਕੁਛ ਮੈਂ ਸੀਡਸ ਪਾ ਲੈਂਦੀ ਹੁੰਦੀ ਇਹਦੇ ਵਿੱਚ। ਉੱਪਰ ਫਰੂਟ ਲਈ ਮੈਂ ਇਹਦੇ ਵਿੱਚ ਬਨਾਨਾ ਪਾਉਣੀ ਹੁੰਦੀ। ਤੁਸੀਂ ਐਪਲ, ਸਟ੍ਰਾਬੇਰੀ, ਕੀਵੀ, ਕੋਈ ਵੀ ਤੁਸੀਂ ਫਰੂਟ ਐਡ ਕਰ ਸਕਦੇ ਹੋ। ਮੈਨੂੰ ਜ਼ਿਆਦਾ ਟੇਸਟ ਅੱਛਾ ਇਹਦਾ ਬਨਾਨਾ ਨਾਲ ਲੱਗਦਾ। ਤੇ ਬਸ ਡਰਾਈ ਫਰੂਟ, ਸੀਡਸ ਤੇ ਫਰੂਟਸ ਐਡ ਕਰਾਂਗੇ। ਬਹੁਤ ਜ਼ਿਆਦਾ ਹੈਲਦੀ ਇਹ ਇੱਕ ਬ੍ਰੇਕਫਾਸਟ ਆਪਸ਼ਨ ਆ ਤੇ ਹੈਲਦੀ ਦੇ ਨਾਲ ਨਾਲ ਕੁਇਕ ਰੈਸਪੀ ਵੀ ਹੈ, ਬਹੁਤ ਜਲਦੀ ਬਣ ਜਾਂਦੀ ਹੈ। ਜਿਵੇਂ ਆਪਾਂ ਸਵੇਰੇ ਲੇਡੀਜ਼ ਘਰ ਦੇ ਕੰਮਾਂ ਵਿੱਚ ਇੰਨੀਆਂ ਜ਼ਿਆਦਾ ਬਿਜ਼ੀ ਹੁੰਦੀਆਂ ਕਿ ਆਪਾਂ ਸੋਚਦੇ ਹਾਂ ਅਲੱਗ ਬ੍ਰੇਕਫਾਸਟ ਕਿੱਥੇ ਬਣਾਈਏ, ਤਾਂ ਆਪਾਂ ਫਟਾਫਟ ਇਹ ਰੈਸਪੀ ਬਣਾ ਕੇ ਤਿਆਰ ਕਰ ਸਕਦੇ ਹਾਂਗੇ। ਤੇ ਹੁਣ ਟਾਈਮ ਸੀ ਸਾਢੇ ਦਸ ਤੱਕ, ਕਿਚਨ ਮੇਰੀ ਕਲੀਨ ਹੋ ਚੁੱਕੀ ਹੈ ਤੇ ਗੈਸ ਤੇ ਪਿਆ ਚਾਹ ਵਾਲਾ ਪੈਨ, ਕਿਉਂਕਿ ਦਵਿੰਦਰ ਕਹਿੰਦੇ ਮੈਂ ਜਾਣਾ, ਮੈਨੂੰ ਚਾਹ ਕਰ ਦਿਓ। ਮੈਂ ਉਹਨਾਂ ਨੂੰ ਚਾਹ ਕਰਕੇ ਹਟੀ ਸੀ। ਬਾਕੀ ਸਾਰੀ ਕਿਚਨ ਹੋ ਗਈ ਸਾਫ਼।
ਸਾਫ਼-ਸਾਫ਼ ਕਰਕੇ ਨਾ ਆਪਣੇ ਆਪ ਨੂੰ ਸਕੂਨ ਜਿਹਾ ਮਿਲਦਾ ਵੀ ਕਿਚਨ ਦਾ ਕੰਮ ਹੋ ਗਿਆ, ਕਿਚਨ ਕਲੀਨ ਹੋ ਗਈ। ਤੇ ਮੈਂ ਅੱਜ ਆਟੇ ਵਾਲਾ ਡਰਾਅਰ ਵੀ ਅੰਦਰੋਂ ਸਾਰਾ ਸਾਫ਼ ਕੀਤਾ, ਜਿਹੜੀ ਆਟੇ ਵਾਲੀ ਬਕਟ ਪਈ ਉਹਦੇ ਆਲਾ ਦੁਆਲਾ ਸਾਰਾ ਮੈਂ ਸਾਫ਼ ਕਰਤਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਯਾਦ ਨਾਲ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।